Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬੀਤੇ ਦੋ ਦਿਨ ਤੋਂ ਗੁਰਦਾਸਪੁਰ ਵਿੱਚ ਕੂੜੇ ਦੇ ਡੰਪ ਦਾ ਮਾਮਲਾ ਭਖ ਰਿਹਾ ਹੈ। ਲਗਾਤਾਰ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕੂੜੇ ਦੇ ਡੰਪ ਨੂੰ ਲੈ ਕੇ ਆਪੋ ਆਪਣੇ ਦਾਅਵੇ ਪੇਸ਼ ਕੀਤੇ ਜਾ ਰਹੇ ਹਨ, ਪਰ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਨਜ਼ਦੀਕ ਆਮ ਲੋਕ ਕੂੜੇ ਦੇ ਡੰਪ ਨੂੰ ਲੈ ਕੇ ਬੇਹੱਦ ਪਰੇਸ਼ਾਨ ਨਜ਼ਰ ਆ ਰਹੇ ਹਨ। ਜੇਕਰ ਗੱਲ ਕਰੀਏ ਖੈਰਾ ਕਲੋਨੀ ਦੇ ਲੋਕਾਂ ਦੀ ਤਾਂ ਅੱਜ ਗੁਰਦਾਸਪੁਰ ਕਲਾਨੌਰ ਰੋਡ ਤੇ ਸਥਿਤ ਨਬੀਪੁਰ ਦੀ ਖੈਰਾ ਕਲੋਨੀ ਦੇ ਲੋਕ ਨੇ ਇਕੱਠੇ ਹੋ ਕੇ ਉਹਨਾਂ ਦੇ ਨਜ਼ਦੀਕ ਬਣ ਰਹੇ ਕੂੜੇ ਦੇ ਡੰਪ ਦਾ ਭਾਰੀ ਵਿਰੋਧ ਕੀਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਰੰਧਾਵਾ ਖਹਿਰਾ ਕਲੋਨੀ ਅਤੇ ਸਮੂਹ ਸਾਧ ਸ- ਅਹ ਸੰਗਤ ਸਾਡੀ ਜਿਹੜੀ ਆ ਖਹਿਰਾ ਕਲੋ- ਕਲੋਨੀ ਦੇ ਜਿਹੜੇ ਨਿਵਾਸੀ ਨੇ, ਅੱਜ ਖਹਿਰਾ ਕਲੋਨੀ ਦੇ ਵਿੱਚ ਇਕੱਠੇ ਹੋਏ ਆ। ਸਾਡਾ ਮਸਲਾ ਜਿਹੜਾ ਇਹ ਹੈ ਕਿ ਜੋ ਇਸ ਜਗ੍ਹਾ ਤੇ ਕੂੜੇ ਦਾ ਡੈਂਪ ਜਿਹੜਾ ਇੱਕ ਲੱਗਣਾ ਹੈਗਾ ਸਾਡੀ ਕਲੋਨੀ ਦੇ ਨੇੜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਪ੍ਰੋਡਕਟ ਦੇ ਨੇੜੇ ਪੰਜ ਕਲੋਨੀਆਂ ਤੇ ਚ- ਤਿੰਨ ਚਾਰ ਜਿਹੜੇ ਪਿੰਡ ਲੱਗਦੇ ਨੇ, ਇਹ ਸਾਰੇ ਇਸ ਇਹ ਗੰਦਗੀ ਦੇ ਨਾਲ ਪ੍ਰਭਾਵਿਤ ਹੋਣੇ ਨੇ। ਮੈਂ ਸੁਣ ਰਿਹਾ ਸੀ ਵੀਡੀਓ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਪਾੜਾ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਇਹ ਜਿਹੜਾ ਨਾਲੋਂ ਨਾਲ ਹੀ ਸਾਰਾ ਕੰਮ ਜਿਹੜਾ ਵਾ ਮਸ਼ੀਨਾਂ ਦੇ ਨਾਲ ਚੱਲਣਾ ਤੇ ਇੱਥੇ ਖਾਦ ਬਣਨੀ ਹੈ। ਮੈਂ ਪਾੜਾ ਸਾਹਿਬ ਜੀ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਇੰਨਾ ਹੀ ਵਧੀਆ ਇਹ ਪ੍ਰੋਡਕਟ ਤੇ ਇਹਨੂੰ ਆਪਣੇ ਖੇਤਾਂ ਵਿੱਚ ਲੈ ਜਾਓ, ਤੁਹਾਡੇ ਖਾਦ ਦੇ ਕੰਮ ਵੀ ਆਏਗਾ ਤੇ ਤੁਹਾਡੇ ਕੋਲੋਂ ਬਹੁਤ ਸਾਰੀ ਸੰਗਤ ਵੀ ਜਿਹੜੀ ਆਉਂਦੀ ਹੈ ਤੇ ਉਹ ਸੰਗਤ ਤੁਹਾਡੇ ਕੋਲੋਂ ਖਾਦ ਵੀ ਲੈ ਕੇ ਜਾਵੇਗੀ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਰਿਹਾਇਸ਼ੀ ਇਲਾਕਾ ਬਿਲਕੁਲ ਹਵਾ ਦੇ ਰਾਸਤੇ ਡੇਢ ਸੌ ਮੀਟਰ ਸਾਡਾ ਸਾਡੇ ਜਿਹੜੇ ਪਰਿਵਾਰ ਰਹਿੰਦੇ ਨੇ, ਘੱਟੋ ਘੱਟ ਇੱਕ ਲੀਡਰ ਹੋਣ ਦੇ ਨਾਤੇ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਚੈੱਕ ਬੈਕ ਕਰਨੀਆਂ ਚਾਹੀਦੀਆਂ ਸੀ, ਪਰ ਤੁਸੀਂ ਨਹੀਂ ਕੀਤੀਆਂ। ਇਹਦਾ ਵਿਰੋਧ ਲਾਗੇ ਲਾਗੇ ਪਿੰਡ ਦੇ ਜੀਣਵਾਲ ਬੱਬਰੀ ਤੇ ਨਾਲ ਨਬੀਪੁਰ ਦੇ ਲੋਕਾਂ ਨੇ ਵੀ ਕੱਲ ਬੜੀ ਭਾਰੀ ਤਾਦਾਦ ਦੇ ਵਿੱਚ ਇਸ ਗੱਲ ਦਾ ਵਿਰੋਧ ਜਤਾਇਆ ਤੇ ਤੁਹਾਨੂੰ ਵੀ ਇਸ ਗੱਲ ਦਾ ਸਮਝ ਹੁਣ ਆ ਜਾਣੀ ਚਾਹੀਦੀ ਹੈ। ਇਹ ਸਾਡਾ ਕੋਈ ਵੀ ਰਾਜਨੀਤਿਕ ਮਸਲਾ ਨਹੀਂ ਹੈ, ਸਾਨੂੰ ਕੋਈ ਰਾਜਨੀਤੀ ਦੇ ਨਾਲ, ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜੇ ਸਾਡੇ ਘਰਾਂ ਦੇ ਲਾਗੇ ਇਹ ਜਿਹੜਾ ਵਾ ਡੈਂਪ ਬਣਦਾ ਵਾ ਜਾਂ ਪ੍ਰੋਜੈਕਟ ਆਉਂਦਾ ਤੇ ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਤੇ ਇਹਦਾ ਇਸ ਗੱਲ ਦਾ ਸਟੇ ਵੀ ਲਾਂਗੇ ਔਰ ਇਹਨੂੰ ਪ੍ਰੋਪਰਲੀ ਪ੍ਰੋਪਰਲੀ ਇੱਥੇ ਜਿਹੜੀ ਆ ਕਾਰਵਾਈ ਇਹਨਾਂ ਦੀ ਰੋਕਾਂਗੇ ਤੇ ਭਾਰੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਵਿਰੋਧ ਕਰਾਂਗੇ। ਔਰ ਮੈਂ ਸ- ਨਾਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਇੱਥੋਂ- ਇੱਥੋਂ ਦਾ ਮੈਪ ਹੈ, ਉਹ ਆਪਣਾ ਸੋਸ਼ਲ ਮੀਡੀਆ ਪੇਜ ਦੇ ਉੱਤੇ ਆਪਣਾ ਮੈਪ ਵੀ ਦਿਖਾ ਦਿਖਾਵਾਂਗਾ ਕਿ ਇਹ ਕਿੰਨੀ ਵੱਡੀ ਜਿਹੜੀ ਬੇਨਿਆਈ ਖਹਿਰਾ ਕਲੋਨੀ ਨਿਵਾਸੀ ਜਿੰਨੇ ਵੀ ਹੈ, ਲਾਗੇ ਲਾਗੇ ਜਿੰਨੀਆਂ ਤਿੰਨ ਚਾਰ ਕਲੋਨੀਆਂ ਨੇ, ਉਹਨਾਂ ਨਾਲ ਬੇਨਿਆਈ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਸ ਗੱਲ ਦੇ ਵਿੱਚ ਬਿਨਾਂ ਰਾਜਨੀਤਿਕ ਪੱਖ, ਬਿਨਾਂ ਰਾਜਨੀਤਿਕ ਲਾਭ ਤੋਂ ਸਾਡਾ ਸਾਥ ਦਿਓ ਤੇ ਅਸੀਂ ਸਾਰੇ ਜਣੇ ਇੱਕ ਹੰਭਲਾ ਮਾਰ ਕੇ ਇਸ ਪ੍ਰੋਡਕਟ ਨੂੰ ਕਿਸੇ ਇਸ ਪ੍ਰੋਜੈਕਟ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਾਉਣ ਦੀ ਅਹ, ਜਿਹੜੀ ਆ ਮੁਹਿੰਮ ਨੂੰ ਜਿਹੜਾ ਅਸੀਂ ਕੰਟੀਨਿਊ ਕਰਾਂਗੇ ਔਰ ਉਹਦੇ ਵਿੱਚ ਸਾਰਿਆਂ ਦਾ ਤੁਹਾਡਾ ਸਾਨੂੰ ਸਾਥ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।